ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪੋਜ਼ਿਟਿਵ ਕਿਸੇ ਵੀ ਚੀਜ਼ ਨੂੰ ਸਹੀ ਦਿਸ਼ਾ ਵੱਲ ਸੋਚਣਾ, ਲੈ ਕੇ ਜਾਣਾ, ਜਿਸ ਦੇ ਨਾਲ ਵਿਕਾਸ ਹੁੰਦਾ ਹੋਵੇ, ਨਾ ਕਿ ਨਿਰਾਸ਼ਾ ਹੁੰਦੀ ਹੋਵੇ, ਉਸ ਨੂੰ ਪੋਜ਼ਿਟਿਵ ਪੋਜੀਸ਼ਨ ਕਹਿੰਦੇ ਹਨ।
ਹਾਂਜੀ, ਸੋ ਮਾਤਾ ਜੀ ਦਾ ਜੋ ਕਹਿਣਾ ਹੈ, ਮੈਨੂੰ ਥੋੜ੍ਹਾ ਜਿਹਾ ਪੈਰਾਫਰੇਜ਼ ਕਰ ਦਿੰਦਾ। ਪੈਰਾਫਰੇਜ਼ ਦਾ ਮਤਲਬ ਕੁਝ ਵੱਖਰੇ ਸ਼ਬਦਾਂ 'ਚ ਬੋਲ ਕੇ ਦਿਖਾਉਣਾ। ਸੋ ਜ਼ਿੰਦਗੀ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਨੂੰ ਅਗਰ ਐਕਸੈਪਟ ਕਰ ਲੈਂਦੇ ਹੋ, ਉਹਨੂੰ ਕਹਿੰਦੇ ਪੋਜ਼ਿਟਿਵ ਹੋਣਾ। ਜਿਹਨੂੰ ਤੁਸੀਂ ਰਿਜੈਕਟ ਕਰ ਰਹੇ ਹੋ ਜਾਂ ਕਾਊਂਟਰ ਐਕਟ ਕਰ ਰਹੇ ਹੋ ਜਾਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਪੋਜ਼ਿਟਿਵ ਨਹੀਂ ਹੈ, ਉਹ ਨੈਗੇਟਿਵ ਹੈ। ਅਸੀਂ ਕਹਿੰਦੇ ਓ ਹੋ, ਮੇਰੇ ਨਾਲ ਪਤਾ ਨਹੀਂ ਕੀ ਹੋ ਗਿਆ, ਮੇਰੇ ਨਾਲ ਹੀ ਹੋਣਾ ਸੀ ਇਹ। ਆਪਾਂ ਕਈ ਵਾਰ ਕਹਿੰਦੇ ਹਾਂ ਘਰ ਦੇ ਵਿੱਚ ਤੁਸੀਂ ਸੁਣਿਆ ਹੋਇਆ ਗੱਲਾਂ, ਓ ਹੋ ਭਾਣਾ ਵਰਤ ਗਿਆ। ਅਰੇ ਕੁਝ ਨਹੀਂ ਹੋਇਆ। ਤੁਸੀਂ ਇੱਕ ਚੀਜ਼ ਨੂੰ ਸਮਝੋ, ਕੋਈ ਚੀਜ਼ ਇਹ ਮੰਨ ਕੇ ਰਾਜੀ ਹੈ ਵੀ ਮਹਾਰਾਜ ਜੋ ਕਰ ਰਹੇ ਨੇ, waheguru ਜੋ ਕਰ ਰਿਹਾ ਆ, ਉਸ ਤੋਂ ਬਾਹਰ ਕੁਝ ਹੋ ਜਾਏਗਾ, ਫਿਰ ਜੋ ਹੋ ਰਿਹਾ ਉਹ ਵਧੀਆ ਹੀ ਹੋ ਰਿਹਾ ਨਾ। ਇਹਨੂੰ ਕਹਿੰਦੇ ਪੋਜ਼ਿਟਿਵ ਸਮਝਣਾ, ਮਤਲਬ accept everything and expect nothing. Accept everything, expect nothing. Whatever people throw at you, whatever life throws at you, ਜਾਂ ਜੋ ਵੀ ਜ਼ਿੰਦਗੀ ਤੁਹਾਨੂੰ ਦਿੰਦੀ ਹੈ ਉਹਨੂੰ ਐਕਸੈਪਟ ਕਰ ਲਓ। ਤੇ ਜੋ ਤੁਹਾਡੇ ਕੋਲ ਆ ਗਿਆ, ਕੁਝ ਆਇਆ ਹੀ ਹੈ ਨਾ। ਜਿੱਦਾਂ ਉਹ ਪੰਜਾਬੀ ਮੂਵੀ 'ਚ ਕੋਈ ਦੇ ਕੇ ਹੀ ਗਿਆ, ਕੁਝ ਲੈ ਕੇ ਥੋੜ੍ਹੀ ਗਿਆ। ਸੋ ਕੁਝ ਆ ਗਿਆ ਤੁਹਾਡੇ ਕੋਲ, ਤੁਸੀਂ ਆ ਗਿਆ, ਉਹਦਾ ਕੁਝ ਬਣਾਓ ਨਾ। ਤੁਸੀਂ ਇਹ ਨਾ ਸੋਚੋ ਤੁਸੀਂ ਸਕਸੈਸਫੁਲ ਇੱਦਾਂ ਹੀ ਹੋ ਜਾਓਗੇ। ਸਕਸੈਸਫੁਲ ਕੋਈ ਵੀ ਬੰਦਾ ਬਿਨਾਂ ਡਿੱਗੇ ਨਹੀਂ ਹੋ ਸਕਦਾ। ਇੱਕ ਅੰਗਰੇਜ਼ੀ ਦੇ ਵਿੱਚ ਕੋਟ ਹੈ, most people don't become successful. Why? Because they fail to fail enough times. They fail to fail enough times. ਤੁਸੀਂ ਇੰਨੀ ਵਾਰੀ ਫੇਲ ਹੀ ਨਹੀਂ ਹੋਏ ਹਲੇ, ਜਿਸ ਕਰਕੇ ਤੁਸੀਂ ਜਿੱਤ ਸਕੋ। ਕੋਈ ਬੰਦਾ ਨਹੀਂ ਜਿੱਤਦਾ। ਮੈਂ ਬਹੁਤ ਵਾਰੀ ਫੇਲ ਹੋਇਆ। ਮੈਂ ਤੁਹਾਨੂੰ ਕਿਹਾ ਮੈਨੂੰ ਬੋਲਣਾ ਹੀ ਨਹੀਂ ਸੀ ਆਉਂਦਾ, ਠੀਕ ਹੈ, ਮੈਨੂੰ ਗਰੁੱਪ ਡਿਸਕਸ਼ਨ ਹੀ ਨਹੀਂ ਸੀ ਕਰਨੀ ਆਉਂਦੀ। ਪਰ ਇੱਕ ਮੂਮੈਂਟ ਐਸਾ ਆਇਆ ਜਦੋਂ ਮੈਂ ਆਪਣੇ ਲਾਸਟ ਈਅਰ 'ਚ ਸੀਗਾ, ਤੇ ਜਿਹੜੇ ਮੇਰੇ ਨਾਲ ਹੁੰਦੇ ਸੀ ਨਾ, ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਫਸਟ ਈਅਰ 'ਚ, Amneet Singh, you are not good enough, you can't do anything, right? ਤੁਹਾਡੇ ਯੋਗਤਾ ਨਹੀਂ ਹੈਗੀ, ਤੁਸੀਂ ਕਰ ਨਹੀਂ ਸਕਦੇ। ਮੈਂ ਕਿਹਾ ਚਲ ਠੀਕ ਹੈ, ਕੋਈ ਨਹੀਂ, ਟਰਾਈ ਤਾਂ ਕਰ ਲੈਂਦੇ ਹਾਂ। Now when I was in my fourth year, those people who used to be expert in their own sense, they never used to come and sit in my class wherein I was there to have a group discussion. ਕਿਉਂ? ਉਹਨਾਂ ਨੂੰ ਡਰ ਲੱਗਦਾ ਸੀ ਵੀ ਇਹਨੇ ਸਾਨੂੰ ਬੋਲਣ ਹੀ ਨਹੀਂ ਦੇਣਾ। ਦੇਖੋ ਮੌਕਾ ਕੀ ਹੈਗਾ ਜ਼ਿੰਦਗੀ ਦੇ ਵਿੱਚ, ਹਰ ਇੱਕ ਚੀਜ਼ ਟੈਂਪਰੇਰੀ ਹੈ, ਕੋਈ ਵੀ ਚੀਜ਼ ਪਰਮਾਨੈਂਟ ਨਹੀਂ ਹੈ, ਠੀਕ ਹੈ। ਇਸ ਗਲੇ ਨਾਲ ਮੈਂ ਬੋਲ ਰਿਹਾ, ਇਹ ਜ਼ਰੂਰੀ ਨਹੀਂ ਗਲਾ ਹਮੇਸ਼ਾ ਰਹੇਗਾ। ਕੋਈ ਵੀ ਇਨਸਾਨ ਇੱਥੇ ਕੋਈ ਚੀਜ਼ ਜਿਹੜੀ ਹੈ ਉਹ ਪਰਮਾਨੈਂਟ ਨਹੀਂ ਹੈ। ਸੋ ਕਦੀ ਵੀ ਇਹ ਨਾ ਸੋਚੋ ਵੀ ਹਾਂਜੀ ਮੈਨੂੰ ਅੱਜ ਕੁਛ ਆਉਂਦਾ ਨਹੀਂ ਤੇ ਮੈਨੂੰ ਕੱਲ੍ਹ ਆਏਗਾ ਨਹੀਂ। ਅਗਰ ਅੱਜ ਮੈਂ ਨਲਾਇਕ ਹਾਂ ਤਾਂ ਮੈਂ ਵਧੀਆ ਨਹੀਂ ਹੋ ਸਕਦਾ। ਜਾਂ ਕੋਈ ਵੀ ਜਿਹੜਾ ਇਨਸਾਨ ਹੈ ਉਹ ਸੋਚੇ ਮੈਂ ਬਹੁਤ ਵਧੀਆ ਜੀ, ਕੱਲ੍ਹ ਨੂੰ ਮੈਂ ਹੋਰ ਵਧੀਆ ਆਊਂਗਾ, ਉਹਦੀ ਵੀ ਡਾਊਨਫਾਲ ਆਉਣੀ ਹੈ। ਹਰ ਇੱਕ ਇਨਸਾਨ ਡਾਊਨਫਾਲ ਜਾਏਗਾ, ਪਰ ਜਿਹੜਾ ਇਨਸਾਨ ਹਮੇਸ਼ਾ ਇਹ ਸੋਚ ਕੇ ਚੱਲੇਗਾ ਨਾ ਜੋ ਹੋ ਰਿਹਾ ਵਧੀਆ ਐਕਸੈਪਟ ਕਰੇਗਾ, ਉਹਨੂੰ ਕਹਿੰਦੇ ਆ ਪੋਜ਼ਿਟਿਵ ਮਾਈਂਡਸੈਟ, ਉਹਨੂੰ ਕਹਿੰਦੇ ਨੇ ਆਪਟੀਮਿਸਟ। ਹੁਣ ਆਪਟੀਮਿਸਟ ਦਾ ਮਤਲਬ ਇਹ ਹੈ ਜਿਹੜਾ ਬੰਦਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਆ। ਆਪਟੀਮਿਜ਼ਮ ਵਰਡ ਤੁਸੀਂ ਸੁਣਿਆ ਹੋਏਗਾ।
ਆਪਟੀਮਿਜ਼ਮ ਹੁੰਦਾ ਆ, ਅੰਗਰੇਜ਼ੀ ਵਿੱਚ ਬੋਲੀਏ ਤੇ ਐਵਰ ਰਾਈਜ਼ਿੰਗ ਸਪਿਰਿਟ। ਸਪਿਰਿਟ ਦੇ ਵਿੱਚ ਮਤਲਬ ਕਲਾ। ਸਪਿਰਿਟ ਦਾ ਮਤਲਬ ਹੁੰਦਾ ਤੁਹਾਡੀ ਕਲਾ। ਕਲਾ ਮੀਨਸ ਤੁਹਾਡੀ ਸੋਚਣ ਦਾ ਢੰਗ, ਤੁਸੀਂ ਅੰਦਰ ਕਿਸ ਚੀਜ਼ ਦੇ ਬਣੇ ਹੋ, ਤੁਸੀਂ ਕੀ ਸੋਚ ਰਹੇ ਹੋ, ਉਹ ਤੁਹਾਡੀ ਕਲਾ ਆ। ਤੇ ਜਿਹੜੀ ਤੁਹਾਡੀ ਕਲਾ ਆ, ਉਹ ਐਵਰ ਰਾਈਜ਼ਿੰਗ ਹੈ, ਮਤਲਬ ਚੜ੍ਹਦੀ ਜਾ ਰਹੀ ਹੈ। ਤੁਹਾਨੂੰ ਕੋਈ ਵੀ ਚੀਜ਼ ਹਿਲਾ ਨਹੀਂ ਰਹੀ ਹੈ, ਤੁਹਾਨੂੰ ਕੋਈ ਵੀ ਚੀਜ਼ ਥੱਲੇ ਨਹੀਂ ਖਿੱਚ ਰਹੀ ਹੈ। Nothing is pulling you down. ਠੀਕ ਹੈ? ਕਿਉਂ? ਕਿਉਂਕਿ ਤੁਸੀਂ ਆਪਣੇ ਅੰਦਰੋਂ ਸੋਚ ਰਹੇ ਹੋ। ਅਗਰ ਤੁਹਾਡੇ ਡਿਸੀਜਨਸ ਇੰਟਾਇਰਲੀ ਤੁਹਾਡੇ ਆਪਣੇ ਨੇ, ਤਾਂ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋਗੇ। ਅਗਰ ਤੁਹਾਡੇ ਡਿਸੀਜਨਸ ਇਨਫਲੂਐਂਸ ਹੋ ਰਹੇ ਨੇ ਤੁਹਾਡੇ ਫੈਮਿਲੀ ਮੈਂਬਰਸ ਕਰਕੇ, ਤੁਹਾਡੇ ਰਿਲੇਟਿਵਸ ਕਰਕੇ, ਤੁਹਾਡੇ ਫਰੈਂਡਸ ਕਰਕੇ, ਤਾਂ ਤੁਸੀਂ ਕਦੇ ਵੀ ਚੜ੍ਹਦੀ ਕਲਾ 'ਚ ਨਹੀਂ ਆ ਸਕਦੇ। ਮੈਂ ਇੱਕ ਐਗਜ਼ਾਮਪਲ ਦਿੰਦਾ। ਅੱਛਾ, ਸ਼ਾਪਿੰਗ ਕਿਹਨੂੰ ਕਿਹਨੂੰ ਪਸੰਦ ਹੈ ਤੇ ਸ਼ਾਪਿੰਗ ਕਿਹਨੂੰ ਬਿਲਕੁਲ ਵੀ ਨਹੀਂ ਪਸੰਦ ਹੈਗੀ? ਅੱਛਾ, ਚਲੋ ਪਹਿਲਾਂ ਆਪਾਂ ਜਿਨ੍ਹਾਂ ਨੂੰ ਪਸੰਦ ਆ ਉਹਨਾਂ ਵੱਲ ਆਉਂਦੇ ਹਾਂ। ਅੱਛਾ, ਤੁਸੀਂ ਜਦੋਂ ਕੋਈ ਵੀ ਚੀਜ਼ ਬਾਹਰ ਜਾ ਕੇ ਆਪਣੇ ਵਾਸਤੇ T shirt, shirt, pant, suit, ਕੋਈ ਵੀ ਬੰਦਾ ਜਿਹੜਾ ਚੂਜ਼ ਕਰਦਾ ਆ, ਉਹਨੂੰ ਪਾ ਕੇ ਕਦੀ ਇਹ ਕਹਿੰਦਾ ਆ, "ਮੰਮੀ, ਦੇਖਿਓ ਕਿੱਦਾਂ ਲੱਗਦੀ ਪਈ ਹੈ"? ਕਹਿੰਦਾ ਨਾ? ਜੇ ਫਰੈਂਡ ਨਾਲ ਜਾਂਦੇ ਹੋ, "ਦੇਖਿਓ ਕਿੱਦਾਂ ਲੱਗ ਰਿਹਾ ਮੈਂ, ਸੋਹਣਾ ਲੱਗ ਰਿਹਾ, ਮੋਟਾ ਤਾਂ ਨਹੀਂ ਲੱਗ ਰਿਹਾ ਕਿਤੇ, ਮੈਨੂੰ ਵੈਲ ਫਿੱਟ ਹੈ, ਠੀਕ ਆ ਕਿ ਨਹੀਂ ਹੈਗੀ?" ਸੋ ਇਹ ਕੀ ਚੀਜ਼ ਹੈ? ਅਸੀਂ ਲੋਕਾਂ ਕੋਲੋਂ ਵੈਲੀਡੇਸ਼ਨਸ ਲੈ ਰਹੇ ਹਾਂ। ਸਾਰੇ ਲੈ ਰਹੇ ਨਾ ਵੈਲੀਡੇਸ਼ਨਸ ਵੀ ਦੇਖੋ ਮੈਂ ਠੀਕ ਲੱਗ ਰਿਹਾ, ਮੈਂ ਸੋਹਣਾ ਲੱਗ ਰਿਹਾ। ਅੱਛਾ, ਜੇ ਦੋ ਬੰਦੇ ਕਹਿ ਦੇਣਗੇ, ਚਾਰ ਬੰਦੇ ਆਣਗੇ, "ਕਿਆ ਬਾਤ ਹੈ, ਕਿੰਨਾ ਹੈਂਡਸਮ ਲੱਗ ਰਿਹਾ", ਬੰਦੇ ਨੂੰ ਪੰਪ ਚੜ ਜਾਂਦਾ, ਆਹ ਮੇਰੇ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ, ਰਾਈਟ, ਆਮ ਅ ਹੀਰੋ। ਪਰ ਜੇ ਚਾਰ ਬੰਦੇ ਕਹਿ ਦੇਣਗੇ, "ਨਾ ਨਾ ਨਾ, ਇਹ ਤਾਂ ਐਵੇਂ ਹੀ ਲੱਗਦੀ ਪਈ ਹੈ", ਤੁਸੀਂ ਨੈਗੇਟਿਵ ਸੋਚਣ ਲੱਗਦੇ ਹੋ। ਨੈਗੇਟਿਵ ਕੀ ਹੈ? ਦੂਸਰੇ ਬੰਦੇ ਦੀ ਸੋਚ। ਪੋਜ਼ਿਟਿਵ ਕੀ ਹੈ? ਆਪਣੀ ਸੋਚ। ਹੁਣ ਦੇਖੋ, ਜਿਹੜੇ ਕਿਸੇ ਬੰਦੇ ਨੇ ਤੁਹਾਨੂੰ ਕਹਿ ਦਿੱਤਾ ਵੀ ਤੁਸੀਂ ਬਹੁਤ ਵਧੀਆ ਲੱਗ ਰਹੇ ਹੋ, ਇਹਨੂੰ ਵੀ ਪੋਜ਼ਿਟਿਵ ਨਾ ਸੋਚਿਓ, ਇਹ ਵੀ ਨੈਗੇਟਿਵ ਹੀ ਹੈ, ਕਿਉਂਕਿ ਇਹ ਸਬਜੈਕਟ ਟੂ ਚੇਂਜ ਹੈ, ਇਹ ਬਦਲ ਜਾਏਗੀ। ਪਰ ਜਿਹੜੀ ਤੁਹਾਡੀ ਆਪਣੀ ਸੋਚ ਹੈ, ਉਹ ਤੁਹਾਡੀ ਖੁਦ ਦੀ ਹੈ ਨਾ ਹਮੇਸ਼ਾ, ਉਹ ਨਹੀਂ ਕਦੀ ਬਦਲੇਗੀ। ਸੋ ਤੁਸੀਂ ਪੋਜ਼ਿਟਿਵ ਹੋਣਾ ਸਿੱਖਣਾ ਹੈ। ਇਹਨੂੰ ਕਹਿੰਦੇ ਨੇ ਆਪਟੀਮਿਜ਼ਮ, ਤੁਹਾਡੀ ਚੜ੍ਹਦੀ ਕਲਾ ਹੈ। ਜਦੋਂ ਤੁਸੀਂ ਆਪ ਕੋਈ ਚੀਜ਼ ਜਾ ਕੇ ਸਿਲੈਕਟ ਕਰਦੇ ਹੋ ਤੇ ਤੁਸੀਂ ਕਿਸੇ ਹੋਰ ਨੂੰ ਨਹੀਂ ਨਾ ਪੁੱਛਦੇ ਵੀ ਕਿੱਦਾਂ ਲੱਗੀ, ਇਹਦਾ ਮਤਲਬ ਹੈ ਤੁਸੀਂ ਆਪਣੇ ਵਾਸਤੇ ਕੁਝ ਕਰ ਰਹੇ ਹੋ। ਸੋ ਜ਼ਿੰਦਗੀ ਵਿੱਚ ਤੁਸੀਂ ਅੱਜ ਇਸ ਲਾਈਫ ਸਪੈਨ ਦੇ ਵਿੱਚ ਹੈਗੇ ਹੋ ਜਿੱਥੇ ਤੁਸੀਂ ਹੁਣ ਗਰੋ ਕਰਨਾ ਹੈ। ਇਸ ਮੂਵਮੈਂਟ ਤੇ ਤੁਸੀਂ ਜ਼ਿੰਦਗੀ 'ਚ ਕੁਝ ਵੀ ਕਰਨਾ ਚਾਹੁੰਦੇ ਹੋ ਨਾ, ਉਹਨੂੰ ਜਾ ਕੇ ਕਰੋ। ਕਮਿਊਨੀਕੇਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਸਿਰਫ ਬੋਲਣਾ। ਕਮਿਊਨੀਕੇਸ਼ਨ ਦਾ ਮਤਲਬ ਹੁੰਦਾ ਹੈ ਸੋਚਣਾ, ਐਕਸਪ੍ਰੈਸ ਕਰਨਾ, ਐਗਜ਼ੀਕਿਊਟ ਕਰਨਾ। ਬਹੁਤ ਸਾਰੀ ਚੀਜ਼ਾਂ ਹੁੰਦੀਆਂ ਪਾਰਟ ਆਫ ਕਮਿਊਨੀਕੇਸ਼ਨ। ਤੁਹਾਡੇ ਅੰਦਰ ਇਮੋਸ਼ਨਸ ਨੇ, ਪਰ ਸਾਨੂੰ ਘਰ ਦੇ ਵਿੱਚ ਸਾਰਿਆਂ ਨੂੰ ਨਾ ਦਬਾਇਆ ਜਾਂਦਾ ਹੈ, ਇਮੋਸ਼ਨਸ ਨਾ ਦਿਖਾਓ। ਗੁੱਸਾ ਗਲਤ ਗੱਲ ਨਹੀਂ ਹੈ, ਠੀਕ ਹੈ? ਨਜਾਇਜ਼ ਗੁੱਸਾ ਗਲਤ ਗੱਲ ਹੈ। ਰੋਣਾ ਗਲਤ ਗੱਲ ਨਹੀਂ ਹੈ, ਐਕਸੈਸਿਵ ਰੋਈ ਜਾਣਾ ਗਲਤ ਗੱਲ ਹੈ, ਠੀਕ ਹੈ? ਕਿਉਂਕਿ ਹਿਊਮਨ ਇਮੋਸ਼ਨਸ ਨੇ। ਕਿਉਂ? ਤੁਸੀਂ ਕਮਿਊਨੀਕੇਟ ਕਰ ਰਹੇ ਹੋ ਨਾ। ਤੁਹਾਨੂੰ ਅਗਰ ਕੋਈ ਚੁੰਡੀ ਵੱਢੇ, ਤੁਹਾਨੂੰ ਦਰਦ ਹੋਏਗਾ ਨਾ, ਤੇ ਸ਼ੋਅ ਕਰੋਗੇ ਨਾ, ਆਈ ਕੀ ਹੋਇਆ? ਇਹਦਾ ਕੀ ਮਤਲਬ ਹੈ? ਐਕਸਪ੍ਰੈਸ ਕਰ ਰਹੇ ਹੋ। ਹੁਣ ਇਹ ਨਹੀਂ ਹੈਗਾ ਚੁੰਡੀ ਵੱਢੀ ਜਾਵੇ, ਤੁਸੀਂ ਬੈਠੇ ਹੋ, ਬਰਦਾਸ਼ਤ ਕਰੀ ਜਾਂਦੇ ਹੋ, ਠੀਕ ਹੈ ਯਾਰ, ਕੁਝ ਨਹੀਂ ਹੋ ਰਿਹਾ। ਸੋ ਇਹ ਕੀ ਹੈ? Lack of communication. ਹੁਣ ਇਹ ਸਾਡੇ ਘਰ ਦੇ ਵਿੱਚ ਸਾਡੇ ਸਾਰਿਆਂ ਨੂੰ ਦਬਾਇਆ ਜਾਂਦਾ ਆ। ਸੋ ਇੱਕ ਚੀਜ਼ ਨੂੰ ਸਮਝੋ, ਇਹ ਸਕੂਲ ਦੇ ਵਿੱਚ ਨਹੀਂ ਤੁਹਾਨੂੰ ਸਿਖਾਇਆ ਜਾਏਗਾ, ਇਹ ਪ੍ਰੈਕਟੀਕਲ ਲਾਈਫ ਹੈ। ਅਗਰ ਤੁਸੀਂ ਕਿਤੇ ਵੀ ਜਾ ਰਹੇ ਹੋ, ਤੁਹਾਨੂੰ ਕੋਈ ਚੀਜ਼ ਨਹੀਂ ਪਸੰਦ ਆ ਰਹੀ ਨਾ, ਤੁਸੀਂ ਕਹੋ, "ਨਹੀਂ ਜੀ, ਮੈਨੂੰ ਪਸੰਦ ਨਹੀਂ ਆਈ।"
ਘਰ ਦੇ ਵਿੱਚ ਕੀ ਬਣਿਆ? ਦਾਲ ਬਣੀ ਹੈ, ਮੈਂ ਨਹੀਂ ਖਾਣੀ, ਕਮਿਊਨੀਕੇਸ਼ਨ ਹੈ। ਬਾਹਰ ਜਾ ਰਹੇ ਹਾਂ, ਦਾਲ ਕਿੱਦਾਂ ਬਣੀ ਹੈ? ਨਹੀਂ, ਉੱਥੇ ਨਹੀਂ ਕਹਿਣਾ ਨਹੀਂ ਵਧੀਆ ਬਣੀ। ਨਹੀਂ, ਜਿੱਥੇ ਜੋ ਚੀਜ਼ ਤੁਹਾਨੂੰ ਮਹਿਸੂਸ ਹੋ ਰਹੀ ਹੈ ਇਹਨੂੰ ਬੋਲੋ। ਤੁਸੀਂ ਬਾਹਰ ਕਿਤੇ ਬੈਠੇ ਹੋ, ਠੀਕ ਹੈ, ਤੁਸੀਂ ਕਦੇ ਵੀ ਕੋਈ ਕੰਮ ਕਰ ਰਹੇ ਹੋ, ਤੁਸੀਂ ਇਹਨੂੰ ਸੋਚੋ ਵੀ ਯਾਰ ਇਹਨੂੰ ਮੈਂ ਵਧੀਆ ਤਰੀਕੇ ਨਾਲ ਐਕਸਪ੍ਰੈਸ ਕਿਵੇਂ ਕਰ ਸਕਦਾ। ਤੁਸੀਂ ਬਾਹਰ ਕਿਤੇ ਕੋਈ ਚੀਜ਼ ਪੜ੍ਹ ਲਿੱਤੀ, ਲੈਟਸ ਸੇ ਇੱਥੇ ਲਿਖਿਆ ਜੀ ਬੰਦੇ ਖੋਜ ਦਿਲ ਹਰ ਰੋਜ਼, ਕਦੇ ਇਹਨੂੰ ਸੋਚਿਆ ਵੀ ਮੈਂ ਦੂਜੇ ਸ਼ਬਦਾਂ 'ਚ ਕੀ ਕਵਾਂਗਾ ਇਹਨੂੰ? ਅਗਰ ਇਹ ਤੁਸੀਂ ਨਹੀਂ ਸੋਚ ਰਹੇ ਨਾ, ਅਗਰ ਤੁਹਾਡੇ 'ਚੋਂ ਕੋਈ ਵੀ ਇਨਸਾਨ ਅਗਰ ਇਹ ਨਹੀਂ ਸੋਚ ਰਿਹਾ ਵੀ ਇਹਦਾ ਕੀ ਮਤਲਬ ਹੈ ਤੇ ਮੈਂ ਹੋਰ ਕੀ ਕਹਿ ਸਕਦਾ ਜਾਂ ਕੀ ਕਹਿ ਸਕਦੀ ਹਾਂ, ਤੇ ਤੁਸੀਂ ਇਹਦਾ ਮਤਲਬ ਇਹ ਹੈ ਵੀ ਤੁਸੀਂ ਕਮਿਊਨੀਕੇਸ਼ਨ ਦੇ ਰਾਹ 'ਤੇ ਨਹੀਂ ਹੈਗੇ ਹੋ, ਕਿਉਂਕਿ ਤੁਸੀਂ ਸੋਚ ਹੀ ਨਹੀਂ ਰਹੇ। ਕਿਉਂਕਿ ਪਹਿਲਾਂ ਸੋਚੋਗੇ ਤਾਂ ਬੋਲੋਗੇ। ਫਿਰ ਤੁਹਾਡੀ ਇੱਕ ਨਾ ਟੰਗ ਹੈ, ਦੇਖੋ ਟੰਗ ਦੇ ਸਾਨੂੰ ਮਹਾਰਾਜ ਕਹਿੰਦੇ ਨਾ ਵੀ ਬਾਣੀ ਕੰਠ ਕਰੋ, ਸਕੂਲ ਦੇ ਵਿੱਚ ਬਾਣੀ ਕੰਠ ਕਰੋ, ਇੱਥੇ ਕਹਿੰਦੇ ਬਾਣੀ ਕੰਠ ਕਰੋ। ਕੰਠ ਕੀ ਹੈਗਾ? ਆਹ ਥਰੋਟ ਸਾਡੀ, ਇਹ ਇੱਕ ਮਸਲ ਮੈਮਰੀ ਹੈ, ਇਹਦੇ 'ਚ ਵੀ ਮੈਮਰੀ ਸਟੋਰ ਹੁੰਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਤੁਸੀਂ ਕਈ ਵਾਰੀ ਸੋਚ ਕੁਛ ਹੋਰ ਰਹਿੰਦੇ ਹੋ ਪਰ ਤੁਹਾਡੇ ਮੂੰਹ 'ਚ ਗਾਣਾ ਚੱਲ ਪੈਂਦਾ, ਚੱਲਦਾ ਚੱਲਦਾ ਨਾ, ਉਹ ਕਿਵੇਂ ਆਇਆ? ਕਿਉਂਕਿ ਇੱਥੇ ਸਟੋਰ ਸੀ ਨਾ, ਇੱਥੇ ਵੀ ਮੈਮਰੀ ਹੈਗੀ ਹੈ, ਪਰ ਉਹ ਕਿਵੇਂ ਆਇਆ? ਜਦੋਂ ਤੁਸੀਂ ਪਹਿਲਾਂ ਬਹੁਤ ਵਾਰੀ ਸੁਣਿਆ ਤੇ ਬੋਲਿਆ। So once you practice speaking too much repeatedly, you get to know how to speak those things. ਠੀਕ ਹੈ, ਸੋ ਇਹਨੂੰ ਕਹਿੰਦੇ ਨੇ ਕੰਠ। ਸੋ ਉਵੇਂ ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਜਦ ਤੱਕ ਸੋਚੋਗੇ ਨਹੀਂ ਨਾ ਵੀ ਬੰਦੇ ਖੋਜ ਦਿਲ ਹਰ ਖੋਜ, ਠੀਕ ਹੈ, ਇਹਨੂੰ ਤੁਸੀਂ ਜਦ ਤੱਕ ਪੜ੍ਹੋਗੇ ਸਮਝੋਗੇ ਨਹੀਂ ਨਾ ਤੇ ਤੁਸੀਂ ਬੋਲ ਨਹੀਂ ਸਕਦੇ। ਇਹਦਾ ਕੀ ਮਤਲਬ ਹੈ? ਬੰਦੇ ਖੋਜ ਕੀ ਮਤਲਬ ਹੈ? ਖੋਜ ਦਾ ਕੀ ਮਤਲਬ ਹੈ ਇੱਥੇ? ਅੱਛਾ, ਸੀਕ ਸੁਣਿਆ ਕਿਸੇ ਨੇ ਵਰਡ ਸੀਕ? SEEK, ਠੀਕ ਹੈ। ਫਾਈਂਡ ਦਾ ਮਤਲਬ ਹੁੰਦਾ ਲੱਭਣਾ, ਹਾਂਜੀ, ਹਾਈਡ ਐਂਡ ਸੀਕ ਉਹ ਹੁੰਦਾ ਛੁਪਣਾ, ਠੀਕ ਹੈ। ਅੱਛਾ ਦੇਖੋ ਹੁਣ ਬੰਦੇ ਖੋਜ ਦਿਲ ਹਰ ਰੋਜ਼, ਹੁਣ ਦਿਲ ਨੂੰ ਕਿੱਦਾਂ ਖੋਜੋਗੇ? ਪ੍ਰੈਕਟਿਸ ਕਿਵੇਂ ਕਰੋਗੇ? ਦਿਲ ਨੂੰ ਖੋਜਣ ਦਾ ਕੀ ਮਤਲਬ ਹੈ? ਦਿਲ ਕੀ ਹੈ? ਦਿਲ ਕੀ ਹੈ? ਦਿਲ ਹੈ ਹਾਰਟ ਨਹੀਂ ਹੈਗਾ, ਇਹਦਾ ਕੰਮ ਹੈ ਸਿਰਫ ਬਲੱਡ ਨੂੰ ਪੰਪ ਕਰਨਾ ਸਾਡੇ ਹਰ ਇੱਕ ਸੈੱਲ ਨੂੰ ਬਾਡੀ ਦੇ। ਇਹ ਨਹੀਂ ਸੋਚਦਾ, ਠੀਕ ਹੈ, ਇਹੀ ਸੋਚਦਾ ਹੈ, ਦਿਮਾਗ ਹੀ ਸੋਚਦਾ ਹੈ। ਸੋ ਇਹ ਤੁਸੀਂ ਹੋ, ਤੁਸੀਂ ਕੀ ਕੈਰੈਕਟਰ ਹੋ ਆਪ ਆਪਣੇ ਆਪ 'ਚ ਵਿੱਚ। ਤੁਸੀਂ ਇੱਥੇ ਕੋਈ ਵੀ ਇਨਸਾਨ 15 ਸਾਲ ਦਾ ਬਣਿਆ ਹੈ, ਕੋਈ 25 ਸਾਲ ਦਾ ਬਣਿਆ, ਕੋਈ 30 ਸਾਲ ਦਾ ਬਣਿਆ, ਜੋ ਤੁਸੀਂ ਬਣ ਚੁੱਕੇ ਹੋ, ਜੋ ਤੁਸੀਂ ਘੜ ਚੁੱਕੇ ਹੋ, ਉਹੀ ਤੁਸੀਂ ਹੋ, ਉਹੀ ਤੁਹਾਡਾ ਦਿਲ ਹੈ, ਹੋਰ ਕੋਈ ਨਹੀਂ ਹੈ। ਤੁਹਾਡੀ ਸੋਚ ਨਹੀਂ, ਦੇਖੋ ਮੇਰੀ ਸੋਚ ਵੱਖਰੀ, ਮੇਰੀ ਵਾਈਫ ਦੀ ਸੋਚ ਵੱਖਰੀ, ਠੀਕ ਹੈ, ਡਿਫਰੈਂਸ ਆਫ ਓਪੀਨੀਅਨ ਦੋਨੋਂ ਪਾਸੇ ਹੈ, ਕਦੇ ਵੀ ਸਿਮਿਲਰ ਨਹੀਂ ਹੋਣਗੇ ਤੁਹਾਡੇ ਓਪੀਨੀਅਨਸ। ਉਵੇਂ ਤੁਹਾਡੇ ਹਰ ਇੱਕ ਬੰਦੇ ਦੇ ਸੋਚ ਵੱਖਰੀ ਹੈ, ਕਿਉਂ? ਕਿਉਂਕਿ ਸਾਡੀ ਵੱਖਰੀ ਅਪਬ੍ਰਿੰਗਿੰਗ ਹੈ, ਠੀਕ ਹੈ। ਸੋ ਤੁਹਾਡੇ ਵੱਖਰੇ ਵੱਖਰੇ ਦਿਲ ਨੇ, ਦਿਲ ਨੂੰ ਬਹੁਤ ਵਾਰੀ gurbani 'ਚ ਘਰ ਵੀ ਕਿਹਾ ਗਿਆ, ਠੀਕ ਹੈ। ਸੋ ਇਹ ਘਰ ਹੈ, ਇਹ ਜਿਵੇਂ ਬਾਡੀ ਹਿਊਮਨ ਬਾਡੀ ਹੈ, ਜਾਂ ਤੁਹਾਡਾ ਹਿਊਮਨ ਬ੍ਰੇਨ ਹੈ, ਜਾਂ ਤੁਹਾਡਾ ਹਿਊਮਨ ਕੌਨਸ਼ੀਅਸ ਹੈ, ਤੁਸੀਂ ਕੀ ਸੋਚਦੇ ਹੋ, ਤੁਸੀਂ ਕਿੱਦਾਂ ਸੋਚਦੇ ਹੋ, ਇਹ ਤੁਹਾਡਾ ਦਿਲ ਹੈ, ਠੀਕ ਹੈ। ਸੋ ਕਿਹਨੂੰ ਖੋਜਣਾ ਹੈ?
ਹਾਰਟ ਨੂੰ ਨਹੀਂ, ਆਪਣੇ ਆਪ ਨੂੰ ਖੋਜਣਾ ਹੈ। ਤੁਸੀਂ ਕਿੱਦਾਂ ਦੇ ਕੈਰੈਕਟਰ ਹੋ, what kind of personality you are, right? Figure out. ਹੁਣ ਬਹੁਤ ਸਾਰੀ ਚੀਜ਼ਾਂ ਖੋਜੀਆਂ ਕਿੱਦਾਂ ਜਾਂਦੀਆਂ ਨੇ? ਜਦੋਂ ਤੁਹਾਨੂੰ ਕੋਈ ਵੀ ਇਨਸਾਨ ਵਧੀਆ ਲੱਗੇਗਾ। ਲੈਟਸ ਸੇ ਤੁਸੀਂ ਕਿਸੇ ਨੂੰ ਸੁਣ ਰਹੇ ਹੋ, ਤੁਸੀਂ ਟੀਵੀ 'ਚ ਕਿਸੇ ਨੂੰ ਸੁਣਿਆ, ਤੁਸੀਂ ਕਿਸੇ ਨੂੰ ਦੇਖਿਆ, ਤੁਹਾਨੂੰ ਲੱਗਿਆ ਯਾਰ ਮੈਂ ਇਹਦੇ ਵਰਗਾ ਬਣਨਾ ਚਾਹੁੰਦਾ, ਠੀਕ ਹੈ? ਸੋ ਤੁਹਾਡੇ ਟੈਂਪਰੇਰੀ ਗੋਲਸ ਹੋਣੇ ਚਾਹੀਦੇ ਨੇ। Follow those kind of people who you wish to become like, ਠੀਕ ਹੈ? ਸੋ ਬਹੁਤ ਸਾਰੇ ਚੰਗੇ ਇਨਸਾਨ ਬੈਠੇ ਨੇ, ਮੈਨੂੰ ਇੱਥੇ ਬੁਲਾ ਲਿੱਤਾ ਹੈਗਾ, ਮੈਂ ਤੇ ਯੋਗ ਨਹੀਂ ਹੈਗਾ, ਬੜੇ ਵਧੀਆ ਵਧੀਆ ਇਨਸਾਨ ਬੈਠੇ ਨੇ। ਸੋ ਤੁਸੀਂ ਖੋਜੋ, ਲੋਕਾਂ ਨੂੰ ਮਿਲੋ, ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਖੂਬੀ ਹੈ, ਤੁਸੀਂ ਉਹਦੀ ਖੂਬੀ ਨੂੰ ਅਟਰੈਕਟ ਕਰੋ ਤੇ ਦੇਖੋ ਮੈਂ ਉਹਦੇ ਵਰਗਾ ਬਣਨਾ ਚਾਹੁੰਦਾ ਕਿ ਨਹੀਂ। ਸੋ ਪ੍ਰੈਕਟਿਸ ਕਰੋ ਜੋ ਜਿੱਦਾਂ ਬੋਲਦਾ ਹੈ। ਲੈਟਸ ਸੇ ਤੁਹਾਨੂੰ ਕਿਸੇ ਦੀ ਆਵਾਜ਼ ਬਹੁਤ ਪਸੰਦ ਆ, ਜਿਵੇਂ ਆਪਾਂ ਕਹਿੰਦੇ ਹਾਂ ਕਿ ਸਾਨੂੰ ਇਹਦਾ ਗਾਣਾ ਬਹੁਤ ਪਸੰਦ ਆ, ਇਹ ਮੇਰਾ ਫੇਵਰੇਟ ਸਿੰਗਰ ਆ। ਉਵੇਂ ਹੀ ਕੋਈ ਸਪੀਕਰ ਆ, ਕੋਈ ਬੰਦਾ ਕਮਿਊਨੀਕੇਟਰ ਆ, ਉਹਨੂੰ ਤੁਸੀਂ ਦੇਖੋ ਤੁਹਾਨੂੰ ਪਸੰਦ ਆ, ਉਹਦੇ ਵਰਗਾ ਬੋਲਣਾ ਚਾਹੁੰਦੇ ਹੋ, ਉਹਨੂੰ ਕਾਪੀ ਕਰੋ। ਹੁਣ ਕਾਪੀ ਮਾੜਾ ਸ਼ਬਦ ਨਹੀਂ ਹੈ। ਦੇਖੋ ਸਕੂਲ ਦੇ ਵਿੱਚ ਜਿਹਨੂੰ ਕਿਹਾ ਜਾਂਦਾ ਨਾ ਚੀਟ, ਉਹਨੂੰ ਆਪਾਂ ਰੀਅਲ ਲਾਈਫ 'ਚ ਕਹਿੰਦੇ ਹਾਂ ਕਾਪੀ ਜਾਂ ਲਰਨਿੰਗ। ਹੁਣ ਮਾਂ ਪਿਓ ਕੋਲੋਂ ਅਸੀਂ ਪੰਜਾਬੀ ਸਿੱਖੀ ਨਾ, ਇਹ ਕਾਪੀ ਨਹੀਂ ਹੋਇਆ? ਫਿਰ ਹੋਇਆ ਨਾ ਕਾਪੀ। ਪਰ ਕੀ ਸਾਨੂੰ ਕਿਹਾ ਗਿਆ ਉਹ ਤੁਸੀਂ ਚੀਟਿੰਗ ਕੀਤੀ ਹੈ? ਨਹੀਂ ਕਿਹਾ ਨਾ। ਸਕੂਲ ਦੇ ਵਿੱਚ ਇਹਨੂੰ ਚੀਟਿੰਗ ਕਿਹਾ ਜਾਂਦਾ ਵੀ ਨਹੀਂ ਨਹੀਂ ਹੈਲਪ ਨਹੀਂ ਲੈਣੀ। ਸੋ ਹੈਲਪ ਲੈਣੀ ਹੈ, ਕਾਪੀ ਕਰਨਾ ਹੈ, ਕਿਉਂਕਿ ਕਾਪੀ ਕਰੋਗੇ ਤਾਂ ਹੀ ਤੁਹਾਡੇ ਜੀਭ ਤੇ ਚੜ੍ਹੇਗਾ, ਚੜ੍ਹੇਗਾ ਤੇ ਤੁਸੀਂ ਬੋਲੋਗੇ ਤਾਂ ਹੀ, ਕਿਉਂਕਿ ਪਹਿਲਾਂ ਕਾਪੀ ਕਰਕੇ ਰਟਣਾ ਪੈਂਦਾ। ਰਟੋ ਪਹਿਲਾਂ ਚੀਜ਼ਾਂ ਨੂੰ, ਰਟ ਰਟ ਕੇ ਫਿਰ ਉਹਨੂੰ ਆਪਣੇ ਤਰੀਕੇ ਨਾਲ ਕ੍ਰੀਏਟਿਵਲੀ ਯੂਜ਼ ਕਰੋ ਸਿਚੁਏਸ਼ਨਸ ਦੇ ਵਿੱਚ। ਜਿਵੇਂ ਕਿ ਇੱਕ ਵਰਡ ਹੁੰਦਾ ਹੈ, ਆਪਾਂ ਕਹਿੰਦੇ ਆ ਡਾਊਟ। ਡਾਊਟ ਦਾ ਮਤਲਬ ਕੀ ਹੈ? ਸ਼ੱਕ, ਠੀਕ ਹੈ। ਪਰ ਕੀ ਤੁਹਾਨੂੰ ਪਤਾ ਡਾਊਟ ਨੂੰ ਹੋਰ ਕਿਸ ਤਰੀਕੇ ਨਾਲ ਬੋਲ ਸਕਦੇ ਆ ਕਿਸੇ ਨੂੰ? ਡਾਊਟ ਨੂੰ ਹੋਰ ਕੀ ਕੁਝ ਕਹਿੰਦੇ ਆ? ਵੀਰ ਜੀ ਅੱਗੇ ਦੇਣਾ ਮਾਈਕ ਜੀ।
ਅਸੀਂ ਕਿਸੇ ਕੁਐਸਚਨ ਨੂੰ ਐਕਸਪ੍ਰੈਸ ਕਰਨ ਲਈ ਕਹਿ ਸਕਦੇ ਹਾਂ, ਜਿਵੇਂ ਮੈਨੂੰ ਇਸ ਕੁਐਸਚਨ ਵਿੱਚ ਡਾਊਟ ਹੈ।
ਨਹੀਂ ਜੀ, ਡਾਊਟ ਦਾ ਮਤਲਬ ਹੁੰਦਾ ਸ਼ੱਕ, ਐਕਸਪ੍ਰੈਸ ਨਹੀਂ, ਸ਼ੱਕ।
ਨਹੀਂ, ਅਸੀਂ ਜਿਵੇਂ ਕਿਸੇ ਚੀਜ਼ ਨੂੰ ਪੁੱਛਣਾ ਹੋਵੇ, ਮੈਨੂੰ ਇਸ ਚੀਜ਼ ਵਿੱਚ ਡਾਊਟ ਹੈ, ਟੂ ਆਸਕ the question ਤਾਂ।
ਹਾਂਜੀ ਹਾਂਜੀ, ਦੇਖੋ ਮੈਂ ਪੁੱਛ ਰਿਹਾ ਤੁਹਾਨੂੰ, ਡਾਊਟ ਨੂੰ ਤੁਸੀਂ ਹੋਰ ਕਿਸ ਤਰੀਕੇ ਨਾਲ ਬੋਲ ਸਕਦੇ ਹੋ, ਹੋਰ ਕਿੰਨੇ ਤਰੀਕੇ ਨੇ? ਜਾਂ ਡਾਊਟ ਦਾ ਮੈਂ ਜੇ ਪੁੱਛਾਂ ਤੁਹਾਨੂੰ ਸਿਨੋਨਿਮ ਕੀ ਹੈਗਾ?
ਡਾਊਟ ਮੀਨਸ ਮਿਸਅੰਡਰਸਟੈਂਡਿੰਗ ਵੀ ਕੁਝ ਕਹਿ ਸਕਦੇ।
ਹਾਂਜੀ, ਮਤਲਬ ਮੈਂ ਪੰਜਾਬੀ 'ਚ ਦੱਸ ਦਿੰਦਾ, ਪਰਿਆਇਵਾਚੀ ਸ਼ਬਦ ਜਿਹਨੂੰ ਕਹਿੰਦੇ ਹਾਂ ਆਪਾਂ, ਵੀ ਡਾਊਟ ਦਾ ਹੋਰ ਕੀ ਸ਼ਬਦ ਹੈ ਜਿਹਦੇ ਨਾਲ ਐਕਸਪ੍ਰੈਸ ਕਰਾਂਗੇ ਡਾਊਟ ਕੀ ਹੁੰਦਾ ਹੈ?
ਮਿਸਅੰਡਰਸਟੈਂਡਿੰਗ ਨੂੰ ਵੀ ਡਾਊਟ ਮੰਨਿਆ ਜਾ ਸਕਦਾ।
ਹਾਂਜੀ, ਕਹਿ ਸਕਦੇ ਹਾਂ ਜੀ ਉਹਨੂੰ ਵੀ ਕਿਸੇ ਦੂਰ ਦੂਰ ਤਰੀਕੇ ਨਾਲ ਹੋਰ ਕੋਲ ਆ ਸਕਦੇ ਹਾਂ।
Not certain. Not certain.
A bit confusing.
ਅੱਛਾ ਚਲੋ, ਦੋ ਵਰਡਸ ਤਾਂ ਤੁਸੀਂ ਦੱਸ ਦਿੱਤੇ ਕਨਫਿਊਜ਼ਨ, ਇਧਰ ਵੀ ਦੇਖਦੇ।
ਕੁਐਰੀ।
ਨਹੀਂ, ਕੁਐਰੀ ਦਾ ਮਤਲਬ ਹੁੰਦਾ ਤੁਸੀਂ ਕੋਈ ਚੀਜ਼ ਪੁੱਛਣਾ ਚਾਹੁੰਦੇ ਹੋ, ਠੀਕ ਹੈ? ਤੁਸੀਂ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਉਹਨੂੰ ਕਹਿੰਦੇ ਕੁਐਰੀ ਹੈ। ਉਹਨੂੰ ਡਾਊਟ ਨਹੀਂ ਕਹਿੰਦੇ। ਸਾਨੂੰ ਲੱਗਦਾ ਹੈ, ਅਸੀਂ ਆਮ ਤੌਰ ਤੇ ਜਾਂਦੇ ਨਾ ਕਿਤੇ, ਮੇਰੀ ਕੁਐਰੀ ਹੈ ਜੀ। ਕੁਐਰੀ ਦਾ ਮਤਲਬ ਹੈ there is something I wish to ask, ਮੈਂ ਕੁਝ ਪੁੱਛਣਾ ਚਾਹੁੰਦਾ ਜਾਂ ਪੁੱਛਣੀ ਚਾਹੁੰਦੀ ਹਾਂ। ਇਹ ਨਹੀਂ ਹੈ ਵੀ ਮੇਰਾ ਕੋਈ ਸ਼ੱਕ ਹੈ ਮਨ ਦੇ ਵਿੱਚ। ਡਾਊਟ ਦਾ ਮਤਲਬ ਸ਼ੱਕ ਹੁੰਦਾ ਹੈ। ਸ਼ੱਕ ਦਾ ਮਤਲਬ ਹੈ you are ਅਨਸ਼ੋਰ, ਠੀਕ ਹੈ? ਅੱਛਾ, ਤੁਸੀਂ ਇੱਕ ਗੱਲ ਦੱਸੋ। ਸ਼ੰਕਾ, ਬਹੁਤ ਵਧੀਆ। ਅੱਛਾ ਦੇਖੋ, ਤੁਸੀਂ ਡਾਊਟ ਤੇ ਕੋਈ ਬੰਦਾ ਸੈਂਟੈਂਸ ਬਣਾ ਸਕਦਾ ਹੈ? ਡਾਊਟ ਤੇ ਕੋਈ ਸੈਂਟੈਂਸ ਬਣਾ ਕੇ ਦਿਖਾਵੇ ਵਧੀਆ ਜਿਹਾ, ਕਿਉਂਕਿ ਸਬਜੈਕਟ ਕਮਿਊਨੀਕੇਸ਼ਨ ਦਾ ਨਾ, ਡਾਊਟ ਇੱਕ ਵਰਡ ਕੁਝ ਨਹੀਂ ਕਮਿਊਨੀਕੇਟ ਕਰ ਰਿਹਾ ਜੇ ਤੁਸੀਂ ਬੋਲ ਨਹੀਂ ਸਕਦੇ ਉਹਨੂੰ ਸੈਂਟੈਂਸ ਬਣਾ ਕੇ। ਬੋਲੋ, ਬੋਲ ਸਕਦੇ ਹੋ ਤੁਸੀਂ? ਨਹੀਂ, ਸ਼ਰਮਾ ਗਿਆ ਜੀ। ਤੁਸੀਂ?
I have a doubt in this question.
In this question, okay.
I have a doubt in math chapter 6th.
ਅੱਛਾ, ਜੇ ਮੈਂ ਤੁਹਾਨੂੰ ਪੰਜਾਬੀ 'ਚ ਇੱਕ ਚੀਜ਼ ਬੋਲਦਾ, ਠੀਕ ਹੈ, ਤੁਸੀਂ ਉਹਨੂੰ ਅੰਗਰੇਜ਼ੀ 'ਚ ਬੋਲ ਕੇ ਦਿਖਾਓਗੇ ਸਾਰੇ? ਚਲੋ, ਜੇ ਮੈਂ ਕਹਾਂ ਜੀ ਮੈਨੂੰ ਇਸ ਇਨਸਾਨ ਦੀ ਕਾਬਲੀਅਤ ਤੇ ਸ਼ੱਕ ਹੈ, ਸੁਣਦੇ ਹੋ? ਇਸ ਇਨਸਾਨ ਦੀ ਕਾਬਲੀਅਤ ਤੇ ਸ਼ੱਕ ਹੈ, ਤਾਂ ਉਹਨੂੰ ਕੀ ਕਹੋਗੇ? ਇੰਗਲਿਸ਼ 'ਚ ਬੋਲਣਾ ਹੈ ਸੈਂਟੈਂਸ, ਠੀਕ ਹੈ? I have a doubt on his capability. Okay, ਹੋਰ?
I am doubting on his capability.
Good, ਠੀਕ ਹੈ ਜੀ। ਸੋ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਸਮਝਾਣਾ। ਹੁਣ ਸੈਂਟੈਂਸਸ ਦੇ ਵਿੱਚ ਫਰੇਮ ਕੀਤਾ ਤੇ ਇੱਕ ਇਮੇਜ ਬਣ ਗਈ। ਸਮਝ ਆ ਗਈ ਇਹਨੂੰ ਵਰਤਣਾ ਕਿੱਦਾਂ? ਦੇਖੋ, ਹਿਊਮਨ ਬ੍ਰੇਨ ਕਦੀ ਵੀ ਇੱਕ ਵਰਡ ਨੂੰ ਨਹੀਂ ਕਦੀ ਯਾਦ ਰੱਖ ਸਕਦਾ। ਤੁਸੀਂ ਯਾਦ ਰੱਖਣ ਦੀ ਕੋਸ਼ਿਸ਼ ਕਰੋਗੇ, ਸਾਰੇ ਭੁੱਲ ਜਾਓਗੇ। ਮੈਂ 1000 ਵਰਡ ਯਾਦ ਰੱਖੇ, ਭੁੱਲ ਗਿਆ। ਮੈਨੂੰ ਬਾਰ-ਬਾਰ ਯਾਦ ਕਰਨੇ ਪੈਂਦੇ ਸੀ। ਸੋ ਮੈਂ ਇਹਦਾ ਤਰੀਕਾ ਲੱਭਿਆ ਵੀ ਕਿੱਦਾਂ ਯਾਦ ਕਰਾਂ। ਸੋ ਇੱਕ ਵਰਡ ਨੂੰ ਕਦੇ ਵੀ ਤੁਸੀਂ ਯਾਦ ਰੱਖਣਾ ਹੈ ਤੇ ਉਹਦੇ ਤੇ ਸੈਂਟੈਂਸਸ ਬਣਾਉਣੇ ਪੈਣਗੇ ਤਿੰਨ, ਇੱਕ ਨਹੀਂ, ਦੋ ਨਹੀਂ, ਤਿੰਨ। ਇੱਕ ਤੁਹਾਡੀ ਆਪਣੀ ਜ਼ਿੰਦਗੀ ਦੇ ਪਾਸਟ ਉੱਤੇ, ਇੱਕ ਪ੍ਰੈਜ਼ੈਂਟ ਉੱਤੇ ਜੋ ਚੱਲ ਰਿਹਾ ਤੇ ਇੱਕ ਫਿਊਚਰ ਉੱਤੇ ਜੋ ਤੁਸੀਂ ਕਰਨਾ ਚਾਹੁੰਦੇ ਹੋ। ਸੋ ਜੋ ਤੁਸੀਂ ਤਿੰਨ ਸੈਂਟੈਂਸਸ ਦੇ ਰੂਪ ਦੇ ਵਿੱਚ ਉਸ ਵਰਡ ਨੂੰ ਬਣਾਓਗੇ ਤਾਂ ਕੀ ਹੋਏਗਾ? ਤੁਹਾਡੀ ਹਿਊਮਨ ਬ੍ਰੇਨ ਦੇ ਵਿੱਚ ਉਹ ਚੀਜ਼ ਫੀਡ ਹੋ ਜਾਏਗੀ। ਜਿਵੇਂ PDF file ਹੈ, PDF file ਹੈ, ਉਵੇਂ ਤੁਹਾਡੇ ਮਾਈਂਡ ਦੇ ਵਿੱਚ ਕੋਈ ਇਮੇਜ PDF file store ਹੋ ਜਾਏਗੀ, ਜਿਹਦੇ ਨਾਲ ਕੀ ਹੋਏਗਾ? ਤੁਸੀਂ ਕੱਲ ਨੂੰ ਕਦੇ ਵੀ ਉਹ ਚੀਜ਼ ਨੂੰ ਰਿਮੈਂਬਰ ਕਰਨਾ ਹੈ ਨਾ, ਰਿਕਾਲ ਕਰਨਾ ਹੈ, ਰਿਟਰੀਵ ਕਰਨਾ ਹੈ, ਤਾਂ ਤੁਸੀਂ ਬੜੀ ਆਸਾਨੀ ਨਾਲ ਕਰ ਪਾਓਗੇ। ਜਿਵੇਂ ਤੁਸੀਂ ਕਿਹਾ ਜੀ ਡਾਊਟ ਹੈ ਵਰਡ, ਠੀਕ ਹੈ? ਤੁਸੀਂ ਕਹੋ ਜੀ ਜਦੋਂ ਮੈਂ ਛੋਟਾ ਸੀ ਜਾਂ ਮੈਂ ਛੋਟੀ ਸੀ ਤਾਂ ਮੈਨੂੰ ਡਾਊਟ ਹੁੰਦਾ ਸੀ ਵੀ ਇਹ ਪਤਾ ਨਹੀਂ ਜਹਾਜ਼ ਕਿੱਦਾਂ ਉਡਾਉਂਦੇ ਨੇ। I was unsure. Doubt ਦਾ ਮਤਲਬ ਹੈ ਅਨਸ਼ੋਰ, ਸ਼ੰਕਾ ਸੀ, ਅਨਸ਼ੋਰ ਸੀ। I was doubtful how do they Fly an airplane or how do they drive a car? ਠੀਕ ਹੈ। ਅੱਜ ਕੀ ਸ਼ੱਕ ਹੈ? ਅੱਜ ਹੈਗਾ ਕੋਈ ਸ਼ੱਕ? ਬਹੁਤ ਸਾਰੇ ਸ਼ੱਕ ਹੋਣਗੇ। I doubt I might not be able to communicate better. ਕਹਿ ਸਕਦੇ ਹਾਂ, I doubt I might not be able to communicate better. ਦੇਖੋ, ਸੈਂਟੈਂਸ ਬਣਾਇਆ, ਉਹਦੇ ਨਾਲ ਕੀ ਹੋਇਆ? ਤੁਹਾਨੂੰ ਪਤਾ ਚੱਲਿਆ ਵੀ ਡਾਊਟ ਨੂੰ ਕਿੱਦਾਂ ਯੂਜ਼ ਕਰਨਾ ਹੈ। ਠੀਕ ਹੈ। ਉਵੇਂ ਹੁਣ ਫਿਊਚਰ ਦੇ ਵਿੱਚ ਕਿਵੇਂ ਯੂਜ਼ ਕਰਾਂਗੇ?
I will clear my doubts focused on her, or I will clear my doubts from the teacher that I was confused in that.
ਠੀਕ ਹੈ, Good. ਠੀਕ ਹੈ, ਹੋਰ ਬੋਲ ਸਕਦੇ ਹੋ ਇੱਕ ਹੋਰ sentence?
Okay. I will be doubt free from that question which was explained by the teacher.
ਠੀਕ ਹੈ ਜੀ, ਗੁੱਡ ਅਟੈਂਪਟ। ਓਕੇ, ਬੈਠੋ। ਦੇਖੋ, ਹੁਣ ਅੱਜ ਦੀ ਡੇਟ 'ਚ ਪੋਲਿਟਿਕਸ ਦੇ ਵਿੱਚ ਆਪਾਂ ਕਹਿੰਦੇ ਆ ਜੀ ਕੈਪਟਨ ਅਮਰਿੰਦਰ ਸਿੰਘ ਅਸਤੀਫਾ ਦੇ ਗਿਆ, ਠੀਕ ਹੈ, ਸਿੱਧੂ ਦੇ ਗਿਆ ਅਸਤੀਫਾ। ਹੁਣ ਆਪਾਂ ਕਹਿੰਦੇ ਆ ਨਾ ਵੀ ਯਾਰ ਪਤਾ ਨਹੀਂ ਇਹ ਸ਼ਾਇਦ ਕੱਲ ਦਾ ਸਾਡਾ ਸੀਐਮ ਵਧੀਆ ਬਣੂਗਾ ਕਿ ਨਹੀਂ ਬਣੂਗਾ। ਠੀਕ ਹੈ, ਪੰਜਾਬ ਦਾ ਸੀਐਮ ਇਹ ਵਧੀਆ ਬਣੂਗਾ ਕਿ ਨਹੀਂ ਬਣੂਗਾ। I doubt if Amarinder Singh will become the next CM. ਮੈਨੂੰ ਸ਼ੱਕ ਹੈ ਕਿ ਇਹ ਸੀਐਮ ਬਣੂਗਾ। I doubt that he will become a better CM. ਹੈ ਨਾ? ਆਪਾਂ ਬਹੁਤ ਸਾਰੀ ਚੀਜ਼ਾਂ ਬੋਲ ਸਕਦੇ ਹਾਂ ਨਾ। ਸੋ ਤੁਸੀਂ ਇਦਾਂ ਚੀਜ਼ਾਂ ਨੂੰ ਤਿੰਨ ਸੈਂਟੈਂਸਸ ਦੇ ਵਿੱਚ ਫਰੇਮ ਕਰਨਾ ਆ ਤੇ ਉਹਨੂੰ ਆਪਣੀ ਮਾਈਂਡ ਦੇ ਵਿੱਚ ਸਟੋਰ ਕਰ ਲੈਣਾ ਹੈ। ਤੁਸੀਂ ਕਦੇ ਵੀ ਕੋਈ ਵੀ ਚੀਜ਼ ਇਦਾਂ ਕਰੋਗੇ ਤੇ ਤੁਸੀਂ ਆਰਾਮ ਨਾਲ ਚੀਜ਼ਾਂ ਨੂੰ ਯਾਦ ਰੱਖੋਗੇ, ਪਰ ਜਦੋਂ ਚੀਜ਼ ਨੂੰ ਬੋਲਣੋਗੇ ਨਾ ਤਾਂ ਹੀ ਤੁਹਾਨੂੰ ਯਾਦ ਰਹੇਗਾ, ਪੜ੍ਹ ਕੇ ਨਹੀਂ ਯਾਦ ਰਹਿਣਾ। ਤੁਸੀਂ ਕਦੇ ਵੀ ਚੀਜ਼ ਬੋਲੋਗੇ, ਜਿਵੇਂ ਮੈਂ ਬੋਲ ਰਿਹਾ ਹੁਣ, ਬੋਲਣ ਦੇ ਨਾਲ ਦੇਖੋ ਦੋ ਕੰਮ ਹੋ ਰਹੇ ਨੇ। First, you training your tongue. ਇਸੇ ਕਰਕੇ ਬੋਲਦੇ ਨੇ ਉੱਚੀ ਉੱਚੀ ਬੋਲੋ, ਉੱਚੀ ਉੱਚੀ ਬੋਲ ਕੇ ਪੜ੍ਹੋ। ਕਿਉਂ ਕਹਿੰਦੇ ਨੇ? ਮਹਾਰਾਜ ਜੀ ਕਹਿੰਦੇ ਨੇ ਗਾਵੋ ਸੱਚੀ ਬਾਣੀ, ਗਾਓ, ਮਨ 'ਚ ਨਹੀਂ ਪੜ੍ਹਨੀ, ਸਿਰਫ ਗਾਓ। ਕਿਉਂ ਗਾਓਗੇ ਤਾਂ ਹੀ ਜੀਭ ਤੇ ਚੜੇਗੀ, ਰਾਈਟ? ਕਿਉਂਕਿ ਜੀਭ ਦੀ ਕੰਠ ਹੈ, ਆਪਣਾ ਕੰਠ ਹੈ, ਮਸਲ ਮੈਮਰੀ ਹੈ। ਸੋ ਇੱਥੇ ਯਾਦ ਹੋ ਜਾਊਗਾ ਤੁਹਾਨੂੰ। ਸੋ ਪਹਿਲਾਂ ਗਾਓ, ਸੋ ਉਵੇਂ ਬੋਲੋ। ਸੋ ਬੋਲੋਗੇ, ਐਦਾਂ ਬੋਲਣਾ ਜਿਵੇਂ ਇੱਕ ਬੰਦੇ ਨੂੰ ਨਹੀਂ ਬੋਲ ਰਹੇ, ਐਦਾਂ ਬੋਲ ਰਹੇ ਜਿਵੇਂ ਮੈਂ ਚਾਰ ਪੰਜ ਬੰਦਿਆਂ ਨੂੰ ਘੱਟੋ ਘੱਟ ਸਮਝਾ ਰਿਹਾ।